ਹੋਰ ਫਿਰ ਕਿਵੇਂ ਆ?
ਠੀਕ ਹੈ ਜੀ।
ਪੇਕੇ ਪੂਕੇ ਤੇਰੇ ਵਧੀਆ?
ਹਾਂਜੀ।
ਅੱਜ ਤੇਰਾ ਜੀ ਲੱਗ ਗਿਆ?
ਹਾਂਜੀ ਜੀ ਤਾਂ ਲੱਗ ਗਿਆ।
ਲਵਾ ਗਿਆ ਕਿ ਤੇਰਾ ਜੀ ਬੇਸੰਸ ਰਹੇ ਤੂੰ। ਅੱਜ ਫਿਰ ਆਪਣੀ ਸੁਹਾਗ ਰਾਤ ਆ ਹਨਾ?
ਕਾਹਦੀ ਸੁਹਾਗ ਰਾਤ?
ਸੁਹਾਗ ਰਾਤ ਜਿਹੜੀ ਹੁੰਦੀ ਹੈ, ਲੋਕ ਮਨਾਉਂਦੇ ਆ।
ਮੈਂ ਨੀ ਇਹੋ ਜਿਹਾ ਕੁਛ ਕਰਦੀ ਹੈਗੀ, ਠੀਕ ਆ ਨਾ? ਨਾ ਹੀ ਮੈਨੂੰ ਸ਼ੌਂਕ ਸੀ ਤੁਹਾਡੇ ਨਾਲ ਵਿਆਹ ਕਰਾਉਣ ਦਾ।
ਹੂੰ।
ਇਹ ਤਾਂ ਮੇਰੇ ਮਾਂ ਪਿਓ ਨੇ ਧੱਕੇ ਨਾਲ ਤੁਹਾਡੇ ਮੱਥੇ ਮਾਰਿਆ, ਮੈਨੂੰ ਮੜਤਾ ਤੁਹਾਡੇ ਨਾਲ।
ਅੱਛਾ,
ਹੂੰ।
ਹੁਣ ਤਾਂ ਫਿਰ ਵਿਆਹ ਤਾਂ ਸਾਰਾ ਕੁਝ ਕਰਤਾ,
ਪਰ ਮੈਂ ਨੀ ਨਾ ਕਰਦੀ ਹੈਗੀ ਉਹ ਜਿਹਾ ਕੁਛ। ਰੱਖਣਾ ਰੱਖੋ, ਨਹੀਂ ਰੱਖਣਾ ਤਾਂ ਨਾ ਰੱਖੋ।
ਹੁਣ ਰੱਖੂਗਾ ਹੀ ਤੈਨੂੰ ਮੈਂ ਕਿੱਧਰ ਭੇਜਣਾ, ਆਪਾਂ ਸੁਹਾਗ ਰਾਤ ਮਨਾ ਲਈਏ ਅੱਜ।
ਮੈਂ ਸੁਹਾਗ ਰਾਤ ਜਦੋਂ ਮਨਾਉਣੀ ਨਹੀਂ ਹੈਗੀ, ਨਾ ਹੀ ਮੇਰੇ ਨਾਲ ਇਹ ਜਿਹੀ ਗੱਲ ਕਰੋ ਫਾਲਤੂ ਦੀ, ਠੀਕ ਆ?
ਨਾ ਤੂੰ ਐਂ ਕਿਉਂ ਕਰਦੀ ਆ ਧੱਕਾ ਜਾ?
ਮੈਂ ਤੈਨੂੰ ਇੱਕ ਵਾਰੀ ਕਹਤਾ ਕਿ ਸਮਝ ਨਹੀਂ ਆਉਂਦੀ, ਮੈਂ ਹੁਣ ਬੁਲਾ ਲੂੰ ਆਪਦੇ ਪੇਕਿਆਂ ਨੂੰ ਫੋਨ ਲਾ ਕੇ ਨਾਲੇ। ਮੈਨੂੰ ਤਾਂ ਤੂੰ ਹੀ ਪਸੰਦ ਨਹੀਂ ਸੀਗਾ।
ਪੇਕੇ ਤੇਰੇ ਕਿਉਂ ਆਉਣਗੇ? ਪੇਕੇ ਕਿਉਂ ਆਉਣਗੇ? ਉਹ ਮੈਂ ਕਿਹਾ ਦੱਸ ਦੂੰ ਫਿਰ ਵੀ ਸੁਹਾਗ ਰਾਤ ਨਹੀਂ ਮਨਾਉਂਦੀ, ਵਿਆਹੀ ਆ ਬਈ, ਮੈਂ ਕਿਹੜਾ ਉਹ ਕਰੀ ਆ। ਤੂੰ ਮਾਰ ਮੂਰ ਜੇ ਨਾ ਕਿਤੇ ਬਾਂਹ ਤੋੜ ਦੇ ਮੇਰੀ, ਤੜਕੇ ਨੂੰ ਪਲਾਸਟਰ ਲੱਗ ਜੇ।
ਮੈਂ ਫਿਰ ਤਾਂ ਹੀ ਤਾਂ ਤੈਨੂੰ ਕਹੀ ਨੇ ਵੀ ਮੈਨੂੰ ਛੇੜੋ ਹੀ ਨਾ ਤੁਸੀਂ, ਜੋ ਤੁਹਾਨੂੰ ਪਤਾ ਹੈ ਮੈਂ ਤੁਹਾਨੂੰ ਨਹੀਂ ਪਸੰਦ ਕਰਦੀ ਹੈਗੀ ਗੀ।
ਤੇ ਅੱਜ ਤੂੰ ਸੁਹਾਗ ਰਾਤ ਮਨਾਉਂਦੀ ਨਹੀਂ ਫਿਰ?
ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿਤਾ, ਕਿਉਂ ਮੇਰਾ ਦਿਮਾਗ ਖਰਾਬ ਕਰੀ ਜਾਂਦਾ, ਮੇਰਾ ਸਿਰ ਦੁਖਣ ਲੱਗ ਜੂਗਾ, ਠੀਕ ਆ ਨਾ? ਮੈਂ ਤੁਹਾਨੂੰ ਨਹੀਂ ਪਸੰਦ ਕਰਦੀ ਹੈਗੀ, ਮੈਨੂੰ ਆਦੀ ਆ ਬਸ ਸ਼ਕਲ ਦੀ ਸ਼ਕਲ ਨਾ ਦਿਖਾਇਆ ਕਰੋ।
ਚੱਲ ਐਂ ਨਾ ਕਰ, ਪਸੰਦ ਤਾਂ ਕਰਨੀ ਪਊ ਮੈਨੂੰ ਤੈਨੂੰ।
ਕਰਨਾ ਪਊ ਨਾਲੇ ਹੋਰ, ਮੇਰਾ ਦਿਮਾਗ ਨਾ ਖਰਾਬ ਕਰੋ, ਠੀਕ ਆ?
ਚੱਲ ਚੱਲ ਤੇਰੀ ਮਰਜ਼ੀ ਆ, ਜੇ ਤੂੰ ਨਹੀਂ ਮਨਾਉਂਦੀ ਨਾ ਸਹੀ ਭਈ, ਹੋਰ ਕੀ ਮੇਰਾ ਕਿਹੜਾ ਜ਼ੋਰ ਹੋਰ ਕਿੱਥੇ ਘੁੰਮਾਂਗਾ?
ਇਹ ਇੱਧਰ ਮੇਰੀ ਰਜਾਈ ਚ ਕਿੱਧਰ ਵੜੀ ਜਾਂਦੇ ਹੋਗੇ? ਆਪਦਾ ਕੰਬਲ ਲੈ ਕੇ ਆਓ ਚੱਕ ਕੇ।
ਉਹ ਬਾਹਰੇ ਰੌਲਾ ਪੈ ਜੂ, ਫਿਰ ਜਾਈ ਫੜਾਈ ਆ ਬਾਹਰੋਂ ਭੈਣ ਦੀ।
ਤੇ ਪਈ ਜਾਵੇ, ਮੈਨੂੰ ਕਿਹੜਾ ਬੜਾ ਸ਼ੌਂਕ ਸੀ ਤੁਹਾਡੇ ਨਾਲ ਵਿਆਹ ਕਰਾਉਣ ਦਾ, ਤੁਹਾਨੂੰ ਸ਼ੌਂਕ ਸੀਗਾ ਉਦੋਂ, ਉਹ ਤਾਂ ਮੂੰਹ ਚੱਕ ਕੇ ਸਿਹਰਾ ਬੰਨ ਕੇ ਢੁੱਕ ਗਿਆ।
ਉੱਥੇ ਮੇਰੇ ਮਾਂ ਮੇਰੇ ਮਾਂ ਪਿਓ ਨੂੰ ਪਤਾ ਲੱਗ ਜੂ ਯਾਰ, ਇਹ ਕਦੋਂ ਕਰਦੇ ਧੱਕਾ
ਤੇ ਫਿਰ ਲੱਗ ਜੇ ਪਤਾ, ਮੈਂ ਤਾਂ ਪਤਾ ਲਵਾਉਣਾ ਹੀ ਚਾਹੁੰਦੀ ਹੈਗੀ ਵੀ ਤੁਸੀਂ ਹੈ ਨੀ ਗੇ ਚੱਜ ਦੇ, ਮੈਂ ਤੁਹਾਨੂੰ ਪਸੰਦ ਨਹੀਂ ਕਰਦੀ ਗੀ।
ਚੱਲ, ਜਦੋਂ ਤੇਰਾ ਜੀ ਕਰਿਆ ਉਦੋਂ ਮਨਾ ਲਾਂਗੇ ਬਸ ਅਗਰ ਪੈ ਜਾ, ਕੋਈ ਨਾ ਜ਼ਿਕਰ ਹੁੰਦਾ।
ਮੈਂ ਤੁਹਾਨੂੰ ਇੱਕ ਵਾਰੀ ਕਹਿਤਾ ਬੰਦਿਆਂ ਵਾਂਗੂ, ਸੁਹਾਗ ਰਾਤ ਦੀ ਮੇਰੇ ਕੋਲੇ ਕਦੇ ਵੀ ਗੱਲ ਨਾ ਕਰਿਓ। ਨਾ ਮੈਂ ਤੁਹਾਡੇ ਨਾਲ ਅੱਜ ਮਨਾਵਾਂ ਸੁਹਾਗ ਰਾਤ, ਨਾ ਮੈਂ ਮਨਾਵਾਂ ਕੱਲ, ਨਾ ਮੈਂ ਤੁਹਾਨੂੰ ਅੱਜ ਪਿਆਰ ਕਰਦੀ ਆ, ਨਾ ਮੈਂ ਕਰਦੀ ਆ ਕੱਲ। ਸਿੱਧੀ ਮੈਂ ਤੁਹਾਨੂੰ ਸਾਫ਼ ਗੱਲ ਦੱਸ।
ਤੇ ਅੱਧਾ ਕਿਲੋ ਵਾਲਾ ਦੁੱਧ ਦਾ ਗਲਾਸ ਪਿਆ ਨਾਲ ਤੋ ਪੀ ਲਈ, ਠੀਕ ਹੈ, ਪੀ ਕੇ ਪੈ ਜਾ।
ਮੈਂ ਕਿਉਂ ਪੀਵਾਂ? ਤੇਰਾ ਕੀ ਹੈ ਇਹੋ ਜਿਹੇ ਦਾ? ਮੈਨੂੰ ਕੁਛ ਪਾ ਕੇ ਦੇਤਾ ਹੋਵੇ ਵੀ ਵਧੀਆ ਮੇਰੇ ਨਾਲ ਸੁਹਾਗ ਰਾਤ ਮਨਾ ਲੂ।
ਨਹੀਂ ਕੁਛ ਆਇਆ ਮੈਂ ਕਿ ਮੈਂ ਤਾਂ ਤੇਰੀਆਂ ਮਿੰਨਤਾਂ ਕਰੀ ਜਾਂਦਾ, ਮੈਂ ਤੈਨੂੰ ਕਿਉਂ ਪਾਉਂਗਾ ਭਲਾ ਕਿੱਥੇ।
ਪਤਾ ਹੀ ਹੈ ਮੈਨੂੰ, ਤੇਰੇ ਵਰਗੇ ਹੁੰਦੇ ਨੇ ਜਿਹੜੇ ਨੀਂਦ ਦੀਆਂ ਗੋਲੀਆਂ ਪਾ ਕੇ ਦੇ ਦਿੰਦੇ।
ਰਜਾਈ 'ਚ ਤਾਂ ਵੜ ਜਾਂਦੇ ਫਿਰ ਮੈਨੂੰ ਤਾਲਾ ਲੱਗੂ ਰਾਤ ਨੂੰ।
ਕਿਉਂ ਦੇ ਮੈਂ ਵੀ ਆਪਦੀ ਰਜਾਈ? ਤੂੰ ਆਪਦੀ ਰਜਾਈ ਉੱਥੋਂ ਲੈ ਕੇ ਆ ਹੋਰ।
ਯਾਰ ਬਾਹਰ ਹੈ ਨਹੀਂ ਰਜਾਈ, ਹੁਣ ਰਜਾਈ ਕੋਈ ਸੇ ਚੱਕ ਲਿਆ ਮੈਂ।
ਨਾ ਤੁਹਾਡੇ ਰਜਾਈਆਂ ਕੰਬਲ ਨਹੀਂ ਹੈਗੇ, ਰਜਾਈਆਂ ਵੀ ਨਹੀਂ ਹੈਗੀਆਂ, ਨੰਗ ਹੋ ਤੁਸੀਂ।
ਐ ਮੇਲ ਕੀ ਲਾਇਆ ਬੈਠਾ ਬਾਹਰੇ, ਮੇਲ ਲਾਇਆ ਬੈਠਾ, ਰਜਾਈਆਂ ਵਾਧੂ ਹੈ ਨਹੀਂ ਮੈਂ ਕਿਹਾ ਤੂੰ
ਤੇ ਮੇਲ ਗਿਣਾ ਪਿਆ, ਉਹ ਕਿਹੜਾ ਤੈਨੂੰ ਫੜ ਕੇ ਆਪਦੇ ਕੋਲੇ ਬਿਠਾਉਂਦਾ? ਤੂੰ ਤਾਂ ਕੰਬਲ ਹੀ ਚੱਕ ਕੇ ਲੈ ਕੇ ਆਉਣਾ। ਲੱਛਣ ਜੇ ਡਰਾਮੇ ਮੇਰੇ ਸਾਹਮਣੇ ਨਾ ਕਰ।
ਹੈ ਹੀ ਨਹੀਂ, ਉਹ ਪੂਰੇ ਪੂਰੇ ਆ ਗਏ, ਉਹ ਤਾਂ ਆਪ ਦੋ ਦੋ ਜਾਣੇ ਪਏ ਆ, ਕੰਬਲ ਪੂਰੇ ਨੇ।
ਤੇ ਫਿਰ ਉਦੋਂ ਤਾਂ ਹੁੱਬ ਕੇ ਵਿਆਹ ਕਰਾ ਲਿਆ, ਉਦੋਂ ਪਤਾ ਨਹੀਂ ਸੀ ਵੀ ਘਰੇ ਕੱਪੜੇ ਲੀੜੇ ਵੀ ਚਾਹੀਦੇ ਆ।
ਹੁਣ ਮੰਜੇ ਬਿਸਤਰੇ ਨਹੀਂ ਸੀ ਲਿਆਂਦੇ ਅਸੀਂ, ਗੱਦੇ ਤੇ ਉਹ ਲਿਆਂਦੇ, ਪੂਰੇ ਲਿਆਂਦੇ ਸੀ ਪੈਣ ਖਾਤਰ।
ਫਿਰ ਮੈਂ ਕੀ ਕਰ ਸਕਦੀ ਆ? ਮੇਰੇ ਨਾਲ ਬਾਹਲੀ ਭਕਾਈ ਨਾ ਮਾਰੋ, ਠੀਕ ਆ?
ਆਹ ਰਜਾਈ ਰਜਾਈ ਤਾਂ ਇੱਕੋ ਹੀ ਸੀ ਮੇਰੀ ਮਾਂ ਕੋਲ, ਉਹਨੇ ਕੱਢ ਕੇ ਦੇ ਦਿੱਤੀ, ਤੇ ਮੈਂ ਪੈਣਾ ਆਪਾਂ ਦੋਨਾਂ ਨੇ।
ਮੈਂ ਰਜਾਈ ਨਹੀਂ ਤੁਹਾਨੂੰ ਦੇ ਸਕਦੀ ਗੀ।
ਉਹ ਇਹ ਤਾਂ ਫਿਰ ਤੇਰੇ ਧੱਕਾ ਜਾਇਆ, ਦੇਖੀ ਜਾਊਗੀ।
ਮੈਂ ਤੁਹਾਨੂੰ ਦੱਸਤਾ, ਆਪਦੀ ਰਜਾਈ ਲੈ ਆਓ ਚੱਕ ਕੇ ਤੇ ਇੱਧਰ ਪੈ ਜਾਓ, ਤੇ ਮੈਨੂੰ ਡਿਸਟਰਬ ਕਰਨ ਦੀ ਲੋੜ ਨਹੀਂ ਹੈਗੀ ਗੀ।
ਚੱਲ ਪਏਗਾ ਫਿਰ, ਮੈਂ ਭਈ ਆਪਦਾ ਕੋਟ ਕਾਟ ਪਾ ਕੇ ਪਈ ਫਿਰ ਹੋਰ ਕੀ ਆ, ਜੇ ਨਹੀਂ ਮੰਨਦੀ
ਮੇਰੇ ਵੱਲੋਂ ਕੋਟ ਪਾ ਕੇ ਪਾਓ ਚਾਹੇ ਨੰਗੇ ਹੋ ਕੇ ਪਾਓ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ ਇਹ ਗੱਲ ਦਾ।
ਫਿਰ ਕੀ ਆ, ਪੈਣਾ ਹੀ ਆ ਫਿਰ, ਰਾਤ ਹੀ ਕੱਢਣੀ ਆ।
ਇਹ ਤਾਂ ਯਾਰ ਧੱਕਾ ਹੀ ਹੋ ਗਿਆ। ਸਾਗਰਾ ਹੁਣ ਬਾਹਰ ਕਿਸੇ ਨੂੰ ਮੈਂ ਕੀ ਮੂੰਹ ਦਿਖਾਊਂ ਯਾਰਾਂ ਦੋਸਤਾਂ ਨੂੰ? ਇਹ ਤਾਂ ਪੈ ਗਈ ਰਜਾਈ ਦੱਬ ਕੇ ਸੌਂ, ਘਰਾੜੇ ਮਾਰੀ ਜਾਂਦੀ ਆ। ਉਹਨੂੰ ਗੁੱਸਾ ਜਰਾ ਮਾੜਾ ਜਿਹਾ ਖਾਣਾ ਖੂਣਾ ਤਾਂ ਨਹੀਂ ਤਾਂ ਕਹੀ ਤੇ ਵੀ ਹਾਂ ਬਣਾ ਦੇਣਾ ਸਾਗਰਾ ਤਾਂ। ਬੋਲਦੀ ਨਹੀਂ ਕੁਛ ਖਾਣ ਪੀਣ ਨੂੰ ਲਿਆ ਕੇ ਦੇਵਾਂ ਲੱਡੂ ਲੁੱਡੂ ਕੋਈ?
ਓਹੋ, ਮੇਰਾ ਸਿਰ ਕਾਹਤੋਂ ਦੁਖਣ ਲਾਤਾ ਤੁਸੀਂ? ਮੈਂ ਤੁਹਾਨੂੰ ਕਿੰਨੇ ਵਾਰੀ ਕਹਿਤਾ ਮੈਨੂੰ ਨਾ ਬੁਲਾਓ, ਮੈਨੂੰ ਹੱਥ ਨਾ ਲਾਇਆ ਕਰੋ, ਮੂੰਹ ਨਾਲ ਵੀ ਬੋਲ ਸਕਦੇ ਹੋ।
ਤੈਨੂੰ ਬਰਫੀ ਤੈਨੂੰ ਬੁਲਾਈ ਜਾਂਦਾ ਤੂੰ ਉੱਠੀ ਨਹੀਂ, ਤੈਨੂੰ ਬਰਫੀ ਲੱਡੂ ਕੁਛ ਕੁਛ ਲਿਆ ਕੇ ਦੇਵਾਂ ਮੈਂ ਕਿਹਾ
ਮੈਂ ਤੁਹਾਨੂੰ ਕਹੀ ਨਹੀਂ ਵੀ ਮੈਨੂੰ ਹੱਥ ਨਾ ਲਾਓ, ਨਾ ਲਾਓ, ਸਮਝ ਨੀ ਲੱਗਦੀ ਇੱਕ ਵਾਰੀ ਕਹੇ ਤੋਂ?
ਹੱਥ ਨਹੀਂ ਲਾਇਆ, ਬਰਫੀ ਲ- ਬਰਫੀ ਲੱਡੂ ਚਾਹੀਦਾ ਕੋਈ?
ਮੈਨੂੰ ਕੁਛ ਨਹੀਂ ਚਾਹੀਦਾ ਗਾ।
ਚੱਲ ਫਿਰ ਪੈ ਜਾ। ਬਾਹਲੀ ਮਾੜੀ ਗੱਲ ਹੋਈ ਯਾਰ, ਤਾਂ ਉਹ ਨਹੀਂ ਕਰਦੀ, ਮਨਾਈ ਨਹੀਂ ਸਾਗਰਾ ਤੈਨੂੰ ਤਾਂ ਕੀ ਕਹਾਂਗੇ ਬਾਰੇ ਯਾਰਾਂ ਦੋਸਤਾਂ ਨੂੰ। ਚੱਲ ਸੋਚਾਂਗੇ ਕਰਕੇ, ਹੁਣ ਤਾਂ ਪੈਂਦੇ ਹਾਂ ਘੰਟਾ, ਥੱਕੇ ਪਏ ਹਾਂ, ਤਿੰਨ ਦਿਨ ਹੋ ਗਏ ਨੱਚ ਨੱਚ ਕੇ। ਤੁਹਾਨੂੰ ਬਾਲਾ ਮਾੜਾ, ਇਹ ਤਾਂ ਬੇਇੱਜ਼ਤੀ ਹੋ ਗਈ ਲਾਉਣੇ ਦੇ ਨਾਲ ਯਾਰਾਂ ਦੋਸਤਾਂ ਚ। ਜਿਹੜੇ ਕੰਮ ਦੇ ਮਾਰੇ ਨੇ ਵਿਆਹ ਕਰਾਇਆ ਉਹ ਤਾਂ ਹੋ ਨਹੀਂ ਗਿਆ ਯਾਰ, ਕੀ ਕਰੀਏ, ਬਹੁਤ ਮਾੜੀ ਗੱਲ ਹੈ ਭਾਈ। ਪੰਜ ਸਾਲ ਆਇਆ ਵਿਆਹ ਤੇ ਸਾਰਾ ਖਰਚ ਕਰਿਆ, ਮਾਂ ਪਿਓ ਨੂੰ ਪਤਾ ਵੀ ਅੰਦਰ ਕੀ ਹੋਈ ਹੈ, ਯਾਰਾਂ ਦੋਸਤਾਂ ਨੂੰ ਕੀ ਪਤਾ। ਚੱਲ ਆਪਾਂ ਇੱਕ ਵਾਰੀ ਇਹਨੂੰ ਹੋਰ ਪੁੱਛਦੇ ਹਾਂ, ਉਹਦਾ ਮਨ ਨਹੀਂ ਜਾਵੇ ਉਸਕੇ ਲਈ। ਮੈਂ ਕਿਹਾ ਜੀ ਸੁਣਦਾ ਜੀ? ਹੈਲੋ, ਸੁਣ ਲਓ ਜੀ।
ਮੈਂ ਤੁਹਾਨੂੰ ਇੱਕ ਵਾਰੀ ਸਮਝਾਤਾ, ਮੈਨੂੰ ਲੱਗਦਾ ਮੈਨੂੰ ਕਮਰੇ ਚੋਂ ਬਾਹਰ ਜਾਣਾ ਪਊਗਾ, ਕਿਉਂਕਿ ਤੁਸੀਂ ਐਂ ਤਾਂ ਸਮਝਦੇ ਨਹੀਂ ਹੈਗੇ ਗੇ।
ਨਹੀਂ ਕਮਰੇ ਚੋਂ ਬਾਹਰ
ਪਰਾਂ ਹੋ ਜਾਓ।
ਕਮਰੇ ਚੋਂ ਨਾ ਜਾਈ, ਬੇਇੱਜ਼ਤੀ ਹੋ ਜੂ, ਪੈ ਜਾ।
ਫਿਰ ਤੁਸੀਂ ਹਟਦੇ ਕਿਉਂ ਨਹੀਂ? ਮੈਨੂੰ ਕਿਉਂ ਤੰਗ ਕਰੀ ਜਾਂਦੇ ਹੋ?
ਮੈਂ ਤਾਂ ਮੈਂ ਤਾਂ ਤੈਨੂੰ ਪੁੱਛਿਆ ਹੀ ਇੱਕ ਵਾਰੀ ਵੀ।
ਜਦੋਂ ਮੈਂ ਤੁਹਾਨੂੰ ਕਹੀ ਦਿੱਤਾ ਮੈਂ ਤੁਹਾਨੂੰ ਨਹੀਂ ਪਸੰਦ ਕਰਦੀ, ਨਹੀਂ ਪਿਆਰ ਕਰਦੀ ਹੈਗੀ ਗੀ, ਤੁਸੀਂ ਇੱਕ ਹੀ ਰੱਟ ਲਾ ਰੱਖੀ ਹੈਗੀ।
ਉੱਠ ਕੇ ਤਾਂ ਮੈਂ ਹੀ ਬਾਹਰੇ ਵਗ ਜਾਣਾ, ਤੂੰ ਨਾ ਜਾ, ਪੈ ਜਾ।
ਫਿਰ ਜਾ ਵਗ ਜਾਓ, ਮੈਨੂੰ ਤੰਗ ਨਾ ਕਰੋ।
ਤੈਨੂੰ ਬਾਹਰੇ ਤੇਰਾ ਲੋਕ ਦੇਖਣਗੇ, ਮੂੰਹ ਨਵੀਂ ਮਿਲ ਹੁੰਦਾ, ਠੀਕ ਆ? ਮੈਂ ਹੀ ਜਾਣਾ, ਇਹ ਚ ਬੇਇੱਜ਼ਤੀ ਆ ਸਾਡੀ ਤੇ ਚੱਲ ਤੇਰੀ ਮਰਜ਼ੀ ਆ।
ਜੇ ਬੇਇੱਜ਼ਤੀ ਹੈ ਨਾ, ਜੇ ਤੁਹਾਨੂੰ ਇੰਨੇ ਫਿਕਰ ਹੁੰਦਾ ਤਾਂ ਤੁਸੀਂ ਮੈਨੂੰ ਤੰਗ ਨਾ ਕਰੋ। ਜਦੋਂ ਮੈਂ ਤੁਹਾਨੂੰ ਇੱਕ ਵਾਰੀ ਕਹਤਾ ਵੀ ਮੈਨੂੰ ਸੌਂ ਜਾਣ ਦਿਓ ਬੰਦਿਆਂ ਵਾਂਗੂ, ਵੀ ਮੈਂ ਤੁਹਾਨੂੰ ਨਹੀਂ, ਮੈਂ ਤੁਹਾਡੇ ਨਾਲ ਕੁਝ ਕਰਨਾ ਹੈਗਾ ਗਾ, ਤਾਂ ਵੀ ਦਿਮਾਗ ਹੀ ਖਾਈ ਜਾਂਦੇ ਹੋਗੇ।
ਮੈਨੂੰ ਮੈਨੂੰ ਕੀ ਪਤਾ ਹੈ ਵੀ ਤੂੰ ਸੁਹਾਗ ਰਾਤ ਮਨਾਏਗੀ ਕਿ ਨਾ ਮਨਾਏਗੀ, ਉਹ ਤਾਂ ਲੋਕਾਂ ਵਾਂਗੂ ਆਇਆ ਸੀ ਚਾਈ ਚਾਈ, ਵਿਆਹ ਕਰਾਇਆ ਸੀਗਾ ਤੇਰੇ ਨਾਲ, ਇਸ ਕੰਮ ਦੇ ਤਾਂ ਵਿਆਹ ਕਰਾਇਆ।
ਮੈਂ ਨੀ ਨਾ ਚਾਅ ਨੂੰ ਵਿਆਹ ਕਰਾਇਆ ਸੀ, ਮੈਨੂੰ ਤਾਂ ਤੂੰ ਪਹਿਲੇ ਹੀ ਪਸੰਦ ਨਹੀਂ ਸੀਗਾ। ਤੈਨੂੰ ਦੱਸਤਾ ਨਾ ਮੈਂ ਵੀ ਆਪਦੀ ਮਾਂ ਪਿਓ ਕਰਕੇ ਮੈਨੂੰ ਇੱਥੇ ਤੇਰੇ ਨਾਲ ਰਹਿ ਰਹੀ ਹਾਂ, ਮੈਂ ਇੱਕ ਬੈੱਡ ਤੇ ਬੈਠੀ ਹਾਂ।
ਚੰਗਾ ਫਿਰ, ਮੈਂ ਤਾਂ ਬਾਹਰ ਜਾ ਕੇ ਪੈਣਾ, ਠੀਕ ਆ? ਤੂੰ ਤਾਂ ਪੈ ਜਾ।
ਸੌਂ ਜਾਓ, ਹੱਥ ਬੰਨੇ ਤੁਹਾਡੇ ਮੂਹਰੇ, ਕਦੋਂ ਦਾ ਮੇਰਾ ਸਿਰ ਦੁਖਣ ਲਾ ਰੱਖਿਆ, ਦਿਮਾਗ ਖਰਾਬ ਕਰ ਰੱਖਿਆ ਵਾ।
ਚੰਗਾ।
ਚੈਨ ਦੀ ਨੀਂਦ ਵੀ ਨਹੀਂ ਸੌਣ ਦਿੰਦੇ ਗੇ। ਹੈਲੋ, ਹਾਂਜੀ ਜਾਨੂ। ਉਹ ਕਿੱਥੋਂ ਯਾਰ, ਇਹਨੇ ਤਾਂ ਨਾ ਮੇਰਾ ਦਿਮਾਗ ਖਰਾਬ ਕਰਤਾ, ਮੈਂ ਤਾਂ ਇਹਨੂੰ ਜਮਾਂ ਪਸੰਦ ਹੀ ਨਹੀਂ ਕਰਦੀ। ਨਹੀਂ, ਹੁਣ ਉੱਠ ਕੇ ਬਾਹਰ ਗਏ ਆ ਕਮਰੇ ਚੋਂ। ਕਿੱਥੋਂ ਦਿਮਾਗ ਖਾ ਰੱਖਿਆ ਸੀ, ਸੁਹਾਗ ਰਾਤ ਮਨਾਉਣੀ ਆ, ਸੁਹਾਗ ਰਾਤ ਮਨਾਉਣੀ ਆ। ਮੈਂ ਫਿਰ ਬੇਇੱਜ਼ਤੀ ਕਰਤੀ, ਮੈਂ ਕਿਹਾ ਤੂੰ ਤਾਂ ਮੈਨੂੰ ਊਂ ਹੀ ਪਸੰਦ ਨਹੀਂ ਸੀਗਾ। ਚਲ ਛੱਡੋ ਤੁਸੀਂ ਇਹਨਾਂ ਗੱਲਾਂ ਦਾ ਫਾਲਤੂ ਦੀਆਂ, ਤੁਸੀਂ ਐਂ ਦੱਸੋ ਰੋਟੀ ਖਾ ਲਈ ਤੁਸੀਂ?
ਨਹੀਂ, ਮੇਰਾ ਜੀ ਨਹੀਂ ਲੱਗਦਾ ਹੈਗਾ ਤੁਹਾਡੇ ਬਿਨਾਂ। ਫਿਰ ਯਾਰ ਕੀ ਕਰਾਂ, ਮੇਰੀ ਮਜਬੂਰੀ ਸੀਗੀ, ਹੁਣ ਮੈਂ ਕਰਦੀ ਵੀ ਤਾਂ ਕੀ ਕਰਦੀ, ਤੁਹਾਨੂੰ ਪਤਾ ਹੀ ਆ। ਚਲ ਤੁਸੀਂ ਨਾ ਐਵੇਂ ਕਰਿਓ, ਮੈਂ ਨਾ ਕੱਲ ਨੂੰ ਨਾ ਇਹਨੂੰ ਨੀਂਦ ਦੀਆਂ ਗੋਲੀਆਂ ਪਾ ਦੂੰ ਤੇ ਫਿਰ ਤੁਸੀਂ ਆ ਜਿਓ। ਹਾਂ ਪੱਕਾ, ਸਹੁੰ ਲੱਗੇ ਮੈਨੂੰ ਤੁਹਾਡੀ। ਚਲ ਠੀਕ ਆ, ਹੁਣ ਮੈਂ ਰੱਖਦੀ ਹਾਂ ਫੋਨ, ਕਈ ਵਾਰੀ ਨਾ ਕੋਈ ਆ ਨਾ ਜਾਵੇ ਕਮਰੇ 'ਚ, ਕਿਤੇ ਸੁਣ ਲੈਣ ਉਹ। ਠੀਕ।
ਲਓ ਜੀ, ਉੱਠ ਖੜੋ, ਚਾਹ ਪੀ ਲਓ ਭਾਈ, ਚਾਹ ਪੀ ਲਓ, ਉੱਠ ਖੜੋ।
ਮੈਂ ਆਪੇ ਪੀ ਲੈਂਦੀ ਚਾਹ, ਹਜੇ ਮੈਂ ਉੱਠਣਾ ਨਹੀਂ ਸੀਗਾ। ਤੁਸੀਂ ਤਾਂ ਨਾ ਮੈਨੂੰ ਸਵੇਰੇ ਉੱਠਣ ਸਾਰ ਫੇਰ ਤੰਗ।
ਦਿਨ ਚੜਿਆ ਪਿਆ ਹੁਣ ਤਾਂ, ਹੁਣ ਉੱਠਣਾ ਨਹੀਂ ਤਾਂ ਚਾਹ ਪੀ ਲਾ।
ਦਿਨ ਚੜਿਆ ਹੋਵੇ ਚਾਹੇ ਨਾ ਚੜਿਆ ਹੋਵੇ, ਆਹ ਗਲਾਸ ਨਹੀਂ ਸਾਫ਼ ਹੈਗੇ, ਮੈਂ ਇਹੋ ਜਿਹੇ ਗਲਾਸ 'ਚ ਕੋਈ ਚਾਹ ਨਹੀਂ ਪੀਂਦੀ ਹੈਗੀ।
ਇਹ ਲਾ ਨਾਲ ਦੇ ਕੱਪੜਿਆਂ ਨਾਲ ਪੂੰਝ ਦੇਣਾ, ਨਹੀਂ ਸਾਫ ਲੈ ਹੁਣ ਵਧੀਆ।
ਉੱਥੇ ਰੱਖ ਦੋ।
ਆਪ ਹੀ ਤੇਰੀ ਚਾਹ ਚਾਹ ਪੀ ਲਈ, ਨਾਲੇ ਉੱਠ ਕੇ ਨਹਾ ਨੂਹ ਲਾ।
ਨਾ ਤੂੰ ਮੇਰੇ ਨਾਲ ਨਹਾਉਣਾ ਗਾ? ਜਦੋਂ ਮੇਰਾ ਮਨ ਕੀਤਾ ਮੈਂ ਨਹਾ ਲੂੰਗੀ।
ਮੈਂ ਤਾਂ ਐਂ ਕਹਿ ਰਿਹਾ, ਮੈਂ ਤੇਰੇ ਨਾਲ ਕੰਮ ਨਾ, ਪਾਣੀ ਗਰਮ ਪਿਆ ਹੁਣ ਨਹਾ ਲਾ, ਨਹਾ ਕੇ ਕੱਪੜੇ ਬਦਲ ਲਾ, ਤਿਆਰ ਹੋ ਜਾ।
ਤਿਆਰ ਹੋ ਜੂ, ਤਿਆਰ ਹੋਣ ਨੂੰ ਮੈਂ ਜਾਣਾ ਕਿੱਥੇ ਤੇਰੇ ਨਾਲ? ਮੈਂ ਤਾਂ ਆਪਦੀ ਮਰਜ਼ੀ ਨਾਲ ਨਹਾਉਂਗੀ, ਠੀਕ ਆ?
ਮੱਥਾ ਟੇਕ ਕੇ ਆਉਣਾ ਆਪਾਂ, ਮੱਥਾ ਮੱਥਾ ਟੇਕ ਕੇ ਆਉਣਾ ਆਪਾਂ।
ਮੱਥਾ ਟੇਕ ਕੇ ਆਉਣਾ ਹੋਵੇ ਚਾਹੇ ਨਾ, ਨਾਲੇ ਮੈਂ ਕਿਤੇ ਮੱਥਾ ਟੇਕਣ ਨਹੀਂ ਜਾਂਦੀ ਹੈਗੀ ਗੀ।
ਉਹ ਲੱਗਦਾ ਬਾਹਰੇ ਤਾਂ ਦੇਖ, ਅੰਦਰ ਤਾਂ ਜੋ ਕੁਛ ਕਰੀ ਜਾਂਦੇ ਤੂੰ ਕਰੀ ਜਾਂਦੇ, ਬਾਹਰ ਤਾਂ ਰੀਤੀ ਰਿਵਾਜ ਆਪਾਂ ਨੂੰ ਸਾਰੇ ਨਿਭਾਉਣੇ ਪੈਣਗੇ, ਪਤੀ ਪਤਨੀ ਆ।
ਮੈਂ ਨਹੀਂ ਆਂਦੀ ਹੈਗੀ ਕਿਤੇ ਵੀ, ਮੇਰਾ ਤਾਂ ਸਿਰ ਦੁਖੀ ਜਾਂਦਾ, ਮੈਂ ਤਾਂ ਗੋਲੀ ਲੈਣੀ ਆ।
ਕੋਈ ਨਾ, ਮੈਂ ਤੈਨੂੰ ਸਿਰ ਤੋਂ ਦੀ ਗੋਲੀ ਲਿਆ ਦੇਣਾ ਤੇ ਉੱਠ ਕੇ ਆਪਦਾ ਆ ਜਾ ਉਧਰ ਚਾਹ ਪੀ ਕੇ।
ਸਵੇਰੇ ਹੀ ਲੱਗ ਗਿਆ ਉੱਠਣ ਸਾਰ ਫੇਰ ਦਿਮਾਗ ਖਾਣ, ਪਤਾ ਨਹੀਂ ਇਹ ਕਿਹੋ ਜਿਹਾ ਗਾ। ਮੈਨੂੰ ਤਾਂ ਲੱਗਦਾ ਕਿਤੇ ਊਂ ਤਾਂ ਨਹੀਂ ਨਸ਼ਾ ਪੱਤਾ ਕਰਦਾ, ਜਿਹੜਾ ਸਾਰਾ ਦਿਨ ਹੀ ਇਹਦਾ ਦਿਮਾਗ ਹਿੱਲਿਆ ਰਹਿੰਦਾ ਗਾ।
ਹਾਂ ਓਏ ਆ ਗਿਆ, ਹੁਣ ਤਾਂ ਆ ਗਿਆ ਤੇਰੇ ਕੋਲੋਂ। ਓਏ ਆਉਣਾਗਾ, ਕੀ ਲਿਆਵਾਂ? ਸਿਓ ਸਿਓ ਲਿਆ ਦਿੰਨਾ, ਆ ਜਾਨਾ, ਕੋਈ ਗੱਲ ਨੀ। ਓਏ ਆ ਜਾਨਾ, ਦੋ ਮਿੰਟ ਤਾਂ ਸਾਹ ਲੈ ਲੈ ਮੇਰੇ ਬਿਨਾ ਹੁਣ ਸਾਰਾ ਦਿਨ।
ਕਿਵੇਂ ਆ ਓਏ?
ਬਹਿ ਜਾ। ਉਹ ਸਾਰਾ ਦਿਨ ਬੇਬੇ ਬਾਪੂ ਘਰੇ ਆ, ਸਾਰਾ ਦਿਨ ਮੈਂ ਤੇਰੇ ਕੋਲ ਬੈਡਾਂ ਤੇ ਬੈਠਾ ਸੋਹਣਾ ਲੱਗਦਾ? ਰਾਤ ਹੀ ਬਥੇਰੀ ਹੁੰਦੀ ਐ ਇਹ ਕੰਮ। ਫੇਰ ਲਾਉਣਾ, ਮੇਰੇ ਕੋਲ ਬੰਦਾ ਬੈਠਾ। ਕਿਵੇਂ ਆ?
ਠੀਕ ਆ, ਕਿਵੇਂ, ਹੋਰ ਕੀ ਹਾਲ ਆ?
ਵਧੀਆ।
ਓਏ ਤੇਰੀ ਕਿਵੇਂ ਰਿਹਾ, ਤੇਰਾ ਵਿਆਹ ਹੋਇਆ ਸੀ ਤੇਰਾ?
ਮੇਰੀ ਤਾਂ ਘਰ ਵਾਲੀ ਮੇਰੇ ਬਿਨਾਂ ਸਾਰਦੀ ਨਹੀਂ।
ਅੱਛਾ ਯਾਰ,
ਮੈਂ ਜਦੋਂ ਹੁਣ ਵੀ ਸੱਦੀ ਜਾਂਦੀ ਹੈ। ਤੇ ਤੇਰਾ ਵਿਆਹ ਸੀ ਉਹ ਕੋਕ, ਤੇਰਾ ਕੀ ਬਣਿਆ?
ਤੂੰ ਤਾਂ ਤੇਰੇ ਤਾਂ ਫਿਰ ਕਰਮ ਤੇਜ਼ ਹੀ ਆ ਯਾਰ।
ਤੇਰਾ ਕੀ ਬਣਿਆ?
ਹੋਰ ਬਾਨਾ ਬਣਾਉਣਾ ਤਾਂ ਮੇਰਾ ਕੀ ਹੋਇਆ,
ਹੂੰ।
ਵਿਆਹ ਤਾਂ ਸੁਹਾਗਰਾਤ ਹੀ ਨਹੀਂ ਮਨਾਈ।
ਕਿਉਂ ਓਏ?
ਗਾਹਾਂ ਤਾਂ ਕਿਸੇ ਕੋਲ ਗੱਲ ਨਾ ਕਰੀ, ਕਿਤੇ ਪਿੰਡ 'ਚ ਗੱਲ ਉਠਾ ਦੇ।
ਹਾਂ। ਨਾ।
ਉਹ ਕਹਿੰਦੀ ਤੂੰ ਤਾਂ ਮੇਰੇ ਪਸੰਦ ਹੀ ਨਹੀਂ। ਮੈਂ ਉਹਨੂੰ ਮਸਾਂ ਮਿੰਨਤਾਂ ਮੁੰਨਤਾਂ ਕਰਕੇ ਠਾ ਕੇ ਆਇਆ ਵੀ ਬਾਹਰਲੇ ਰੀਤੀ ਰਿਵਾਜ ਤਾਂ ਕਰ ਲਈ ਆਪਾਂ, ਬਾਹਰ ਤਾਂ ਲੋਕਾਂ ਨੂੰ ਨਾ ਬੁਲਾਉਂਦੇ, ਮੈਂ ਤਾਂ ਮੱਥਾ ਟੇਕਣ ਵੀ ਨਹੀਂ ਜਾਂਦੀ ਕਿਸੇ ਕੋਲ।
ਹੂੰ। ਇਹ ਸੁਭਾਅ ਤਾਂ ਬਣਾਉਣੀ ਸੀ ਕੰਜਰ ਦਾ, ਇਹਦੇ ਨਾਲ ਤਾਂ ਆਪਣੀ ਪੀੜ੍ਹੀ ਵਧਣੀ ਨਹੀਂ ਤੁਹਾਡੀ।
ਮੈਂ ਉਹੀ ਗੱਲ ਪੁੱਛਦਾ ਵੀ ਤੂੰ ਕੀ ਕਰਿਆ ਸੀ?
ਉਹ ਤਾਂ ਬੈਡਾਂ ਤੇ ਬੈਠੀ ਹੁੰਦੀ ਹੈ ਯਾਰ, ਦੁੱਧ ਦਾ ਗਲਾਸ ਪੈ ਕੇ ਘੁੰਡ ਜਿਹਾ ਚੱਕ ਕੇ ਬਾਈ ਤੂੰ ਤਾਂ ਲਾਈਟ ਬੰਦ ਕਰ ਦੇ ਯਾਰ।
ਸਾਰਾ ਕੁਛ ਕਰਿਆ ਸੀ।
ਹਾਂ।
ਉਹ ਤਾਂ ਕਹਿੰਦੀ ਮੈਂ ਰੌਲਾ ਪਾਉਣੀ ਆ, ਫੋਨ ਲਾਉਣੀ ਆ ਕਹਿੰਦੀ ਉਹਦੇ ਮਾਂ ਪਿਓ ਨੂੰ।
ਉਹ ਭੈਣ ਉਹ ਸਰੀਰ ਪੱਖੋਂ ਤਾਂ ਠੀਕ ਆ ਤੂੰ?
ਹੂੰ ਤਾਂ ਠੀਕ ਆ, ਮੈਂ ਤਾਂ ਅੱਠ ਉੱਠ ਮਾਰਦਾ।
ਕਈ ਵਾਰ ਹੂੰ, ਯਾਰ ਕੁਛ ਕਹਿ ਨਹੀਂ ਸਕਦੇ। ਤੂੰ ਅੱਜ ਦੁਬਾਰੇ ਟਰਾਈ ਕਰੀ, ਤੈਨੂੰ ਮੈਂ ਸਕੀਮ ਦੱਸਦਾ ਅੱਜ ਦੁਬਾਰੇ।
ਮੁਸ਼ਕਲ ਹੈ।
ਮੇਰੀ ਗੱਲ ਤਾਂ ਸੁਣ ਲਾ, ਤੀਵੀਆਂ ਬਣੀਆਂ ਜਾਂ ਖਾਣ ਪੀਣ ਤੇ ਆਪਦੀ ਬੜਾਈ ਦੀਆਂ ਭੁੱਖੀਆਂ ਹੁੰਦੀਆਂ।
ਹੂੰ। ਰਾਤ ਨੂੰ ਮੈਂ ਇੰਨਾ ਕੁਛ ਪੁੱਛਿਆ, ਦੁੱਧ ਮੈਂ ਪੁੱਛਿਆ, ਉਦੋਂ ਬਾਅਦ ਖਾ ਲਿਆ।
ਹੂੰ ਹੂੰ
ਮੈਂ ਕਿਹਾ ਚੱਲ ਕੀ ਪਤਾ ਮੰਨ ਹੀ ਜਾਵੇ, ਬਹਾਨੇ ਨਾਲ। ਮੈਂ ਕਿਹਾ ਵੀ ਤੈਨੂੰ ਮੈਂ ਰਸਗੁੱਲੇ ਕੋਈ ਲੱਡੂ ਲੁੱਡੂ ਲਿਆ ਕੇ ਦੇਵਾਂ। ਉਹ ਤਾਂ ਉਹ ਉਹ ਤਾਂ ਕਹਿੰਦੀ ਮੇਰੇ ਲਵੇ ਨਾ ਲੱਗ।
ਸਾਰੀ ਰਾਤ ਹੀ ਜਾਗਦਾ ਰਿਹਾ।
ਮੈਂ ਤਾਂ ਦੋ ਘੰਟੇ ਮੈਂ ਤਾਂ ਬਾਹਰ ਹੀ ਆ ਕੇ ਸੁੱਤਾ ਐ, ਸ਼ਰਮ ਦਾ ਮੇਰਾ ਰਜਾਈ ਚ ਨਾ ਵੜਨ ਦੇਵੇ।
ਅੱਖਾਂ
ਕਹਿੰਦੀ ਬੈੱਡਾਂ ਤੇ ਪੈਣਾ ਤੇ ਬਜਾ ਪਾਲੇ ਮਾਰ ਜਿਵੇਂ ਮਰਜ਼ੀ ਮਾਰ। ਉਹ ਤਾਂ ਕਹਿੰਦੀ ਮੇਰਾ ਕੁਛ ਲੱਗਦਾ ਹੀ ਨਹੀਂ, ਇੱਥੋਂ ਤੱਕ ਬੋਲੀ ਜਾਂਦੀ।
ਰਜਾਈ ਚ ਵੀ ਨਹੀਂ ਵੜਿਆ।
ਬਾੜਿਆ ਨਹੀਂ ਤੈਨੂੰ ਕੁਦਰ ਦੱਸੇ ਗਾਹਾਂ ਨਾ ਕੁਛ।
ਓਏ ਯਾਰ ਤੂੰ ਮਾੜਾ ਮੋਟਾ ਟਰਾਈ ਦੋ ਤਿੰਨ ਵਾਰੀ ਪੁੱਛ ਲੈਂਦਾ, ਕਹਿੰਦੇ ਗੱਲ ਕੀ ਹੈ, ਮੈਨੂੰ ਗੱਲ ਤਾਂ।
ਬਾਹਲੀ ਕਰੀ ਸੀ।
ਹੂੰ
ਮੈਂ ਤਾਂ ਕੁਛ ਨਹੀਂ, ਮੈਨੂੰ ਤਾਂ ਕਹਿੰਦੀ ਬਸ ਤੂੰ ਮੇਰੇ ਪਸੰਦ ਹੀ ਨਹੀਂ। ਜਦੋਂ ਮੈਂ ਠਾ ਲਿਆ ਕਰਾਂ ਉਹ ਤਾਂ ਮੇਰੇ ਪਸੰਦ ਨਹੀਂ। ਤੜਕੇ ਮੈਂ ਚਾਹ ਬਣਾਉਣ ਗਿਆ, ਕਹਿੰਦੀ ਗਲਾਸ ਲਿਬੜਿਆ, ਝੁੱਗੇ ਨਾਲ ਪੂੰਝ ਕੇ ਫੜਾ ਤੇ ਕਹਿੰਦੀ ਬਾਹਰ ਨਿਕਲ ਜਾ ਮੇਰੇ ਕਮਰੇ ਚੋਂ। ਫੇਰ ਕਹਿੰਦੀ ਲੈ ਹੁਣ ਦੱਸ। ਮੈਂ ਕਿਹਾ ਤੂੰ ਆ ਕੇ ਨਹਾ ਨੂਹ ਲਾ, ਬਾਹਰੇ ਤੱਤਾ ਪਾਣੀ ਪਿਆ ਹੋਣਾ ਵੀ ਫੇਰ ਮੱਥਾ ਮਾਰਾਂਗੇ।
ਹੂੰ ਹੂੰ
ਪਾਣੀ ਤੱਤਾ ਕਿਹੜਾ ਕੱਢਣਾ ਸੌਖਾ, ਲੱਕੜਾਂ ਨੇ ਮਹਿੰਗੀਆਂ ਭਰਾਵਾ।
ਹੂੰ ਫੇਰ ਤਾਂ ਯਾਰ ਤੇਰੇ ਜਵਾਕ ਤੋਂ ਬਣਾ ਔਖੀ ਹੋ ਜੂ, ਜਵਾਕ ਹੀ ਨਹੀਂ ਹੋਣਾ ਤੇਰੇ ਤੋਂ।
ਉਹ ਫੇਰ ਨਹੀਂ ਮੰਨੀ। ਮੈਂ ਤਾਂ ਮੈਂ ਤਾਂ ਤੇਰੇ ਕੋਲ ਪੁੱਛਣਾ ਹੈ ਵੀ ਤੇਰਾ ਵਿਆਹ ਹੋਇਆ ਸੀ, ਕਿਵੇਂ ਰਿਹਾ, ਤਾਂ ਜੇ ਤੇਰੀ ਰਾਇ ਲੈਣਾ ਅੱਜ।
ਮੈਂ ਤਾਂ ਭਰਾਵਾ ਮੇਰਾ ਤਾਂ ਇੰਨਾ ਕੰਮ ਨਹੀਂ ਹੋਇਆ, ਮੈਨੂੰ ਤਾਂ ਲਵੇ ਪੂਰਾ ਲਾਇਆ।
ਫਿਰ ਮੇਰਾ ਵੀ ਜਾਬਤਾ ਦੱਸ ਯਾਰ।
ਤੂੰ ਮੈਂ ਤੈਨੂੰ ਜਾ ਸਕੀਮ ਦੱਸਦਾ, ਅੱਜ ਦਾ ਦਿਨ ਤੂੰ ਦੁਬਾਰਾ ਟਰਾਈ ਕਰ।
ਹੂੰ। ਇਹ ਤਾਂ ਐ ਤਾਂ ਟਰਾਈ ਤਾਂ ਮੈਨੂੰ ਮੁਸ਼ਕਲ ਲੱਗਦੀ।
ਹੂੰ
ਕੋਈ ਹੋਰ ਜਾਬਤਾ ਦੱਸ, ਟਰਾਈ ਤਾਂ ਲਵੀ ਨਹੀਂ।
ਤੂੰ ਖੜਾ ਹੋ, ਖੜਾ ਹੋ, ਮਾੜਾ ਜਿਹਾ ਖੜਾ ਹੋ। ਮੇਰੀ ਗੱਲ ਸੁਣ ਲਾ, ਉਹਦੇ ਕੋਲੇ ਜਾ ਕੇ ਉਹਨੂੰ ਮਾੜਾ ਜਿਹਾ ਬੜਿਆ ਲਾ, ਉਹਨੂੰ ਬਾਜ਼ਾਰ ਵਗ ਜਾ, ਸਿਓ ਸੂ ਲਿਆ ਦੇ, ਉਹਨੂੰ ਖੁਸ਼ ਕਰ ਲਾ ਅੱਜ ਦੁਪਹਿਰੇ।
ਮੇਰੇ ਜਿੰਨਾ ਤਾਂ ਮਿੱਠਾ ਕੋਈ ਹੀ ਨਹੀਂ, ਤੈਨੂੰ ਪਤਾ ਬੋਲ ਬੋਲ ਬਲਾਨੀ ਚ ਵੀ ਇੰਨਾ ਮਿੱਠਾ ਹੈਗਾ ਮੈਂ।
ਹੂੰ
ਮੇਰੇ ਇਹਨੇ ਮਿੱਠੇ ਦੀ ਨੀ ਲੋਟ ਆਈ, ਕਿਵੇਂ ਕੀ ਚੱਕਰ ਹੋਇਆ, ਕਿਉਂ ਨਹੀਂ ਆਈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਜਾਂ ਜਾਂ ਤਾਂ ਕਿਸੇ ਨੇ ਚੱਕਰ ਚੁੱਕਰ ਨਾ ਹੋਵੇ, ਜਾਂ ਪਹਿਲਾਂ ਕਿਸੇ ਨੇ ਨੱਕ ਮੋੜਿਆ ਨਾ ਹੋਵੇ।
ਤੈਨੂੰ ਪਤਾ ਕਿਵੇਂ ਲੱਗੇ ਗੱਲ ਦਾ ਆਪਾਂ ਨੂੰ?
ਹੈ ਤੂੰ ਅੱਜ ਦਾ ਦਿਨ ਟਰਾਈ ਕਰ, ਨਹੀਂ ਫਿਰ ਆਪਾਂ ਕਰਦੇ ਆਂ ਕੋਈ ਹੱਲ।
ਗੱਲ ਤਾਂ ਆਪਾਂ ਨੂੰ ਫੜਨੀ ਪਊ ਵਿੱਚੋਂ ਕੀ ਗੱਲ ਆ। ਤੂੰ ਮੇਰੀ ਮਦਦ ਕਰ,
ਮਦਦ ਯਾਰ ਹੁਣ ਤੇਰੀ ਘਰ ਵਾਲੀ ਤੈਨੂੰ ਲਵੇ ਨਹੀਂ ਲਾਉਂਦੀ, ਮੈਂ ਮਦਦ ਕੀ ਕਰਾਂ ਇਹ ਚ?
ਕੋਈ ਸਕੀਮ ਸਕੂਮ ਦੱਸ ਵਧੀਆ।
ਹਾਂ ਇਹਦਾ ਸਕੀਮ ਤੇ ਦੀ ਕੋਈ ਨਹੀਂ ਹੈਗੀ।
ਸਿਓ ਸੂ ਤਾਂ ਸਾਡੇ ਘਰੇ ਹੀ ਆ ਪਿਆ, ਵਿਆਹ ਤਾਂ ਹੋ ਕੇ ਹਟਿਆ, ਤੈਨੂੰ ਪਤਾ ਤਾਂ ਹੈਗਾ।
ਹਾਂ ਤੂੰ ਤਾਂ ਉਹਦੇ ਘਰੇ ਜਾ ਕੇ ਅੱਜ ਹੱਥ ਨੇ ਦੁਬਾਰੇ ਟਰਾਈ ਕਰੀ ਜੁਗਾੜਮੈਂਟ ਸਾਰਾ ਇਹ।
ਚੱਲ ਦੇਖ ਲੈਂਦੇ, ਪਰ ਮੁਸ਼ਕਿਲ ਲੱਗਦੀ ਹੈ ਮੈਨੂੰ ਤਾਂ ਯਾਰ।
ਜੇ ਵੀ ਨਾ ਮੰਨੀ ਫਿਰ ਚੁੱਪ ਕਰਕੇ ਤਲਾਕ ਦੇ ਦੇ ਬਾਈ,
ਫਿਰ ਕੁਛ ਤਾਂ ਕਰਨਾ ਹੀ ਪਊ ਬਾਈ।
ਫਿਰ ਆਦਾ ਹੋਰ ਕਹੀਂ ਵਿਆਹ ਕਰਾ ਲਈ ਤਾਂ ਤੈਨੂੰ ਮੈਂ ਤਾਂ ਦੇਣੀ ਇੱਕ ਹੋਇਆ।
ਓਏ ਪਹਿਲਾਂ ਮਸਾ ਹੋਇਆ ਸੀ, ਕਿਹੜਾ ਧਰੀਆਂ ਪਈਆਂ ਕੁੜੀਆਂ ਕੰਮ ਤਾਂ ਪਹਿਲਾਂ ਵਿਚੋਲਾ ਪੰਜਾਹ ਹਜ਼ਾਰ ਰੁਪਏ ਪਹਿਲਾਂ ਲੈ ਗਿਆ, ਸਾਰਾ ਇਕੱਠ ਹੋ ਗਿਆ ਤਾਂ ਬੇਇੱਜ਼ਤੀ ਵਾਲੀ ਗੱਲ ਆ, ਰਿਸ਼ਤੇਦਾਰ ਆਏ ਸੀ।
ਹੋਰ ਤੇ ਸਰੀਰ ਸਰੂ ਬਣਿਆ ਹੀ ਰਹਿ ਗਿਆ।
ਹੋਰ ਹੁਣ ਮੈਂ ਤਾਂ ਤੂੰ ਬਹੁਤ ਦਵਾਈ ਦਵੂਈ ਖਾਧੀ ਸੀ, ਫੀਮ ਲਿਆ ਸੀ ਕਿਸੇ ਤੋਂ ਵਧੀਆ, ਪੱਚੀ ਸੌ ਰੁਪਏ ਫੀਮ ਉੱਥੇ ਲਾਇਆ ਸੀਗਾ, ਤੋਲਾ ਲਿਆ ਸੀ ਮੈਂ ਚੱਲ
ਹੂੰ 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 ਤੂੰ ਵਿਚੋਲੇ ਦੇ ਬਾਅਦ ਵਿਚੋਲੇ ਕੋਲ ਜਾ ਯਾਰ, ਕਦੇ ਆਹ ਗੱਲ ਕੀ ਹੋਈ ਇਹਨੂੰ ਵਿਚੋਲੇ ਦੇ ਬਚਣਾ ਮੂਰੇ ਇਹਨੇ ਰੁਪਈ।
ਵਿਚੋਲਾ ਤਾਂ ਨਾਲ ਕਦੋਂ ਵਿਆਹ ਜੋ ਕਰਿਆ ਤੁਹਾਡਾ ਕੰਮ ਰਹਿ ਗਿਆ, ਵਿਚੋਲਾ ਐ ਥੋੜੀ ਬਸ ਸੁਹਾਗ ਰਾਤ ਕਰਾਉਂਦਾ ਹੁੰਦਾ।
ਉਹ ਨਹੀਂ ਯਾਰ, ਕੀ ਪਤਾ ਕੋਈ ਸਕੀਮ ਬਣਾਈ ਹੋਵੇ ਇਹਨਾਂ ਨੇ।
ਹਾਂ ਇਹ ਤਾਂ ਗੱਲ ਮੈਂ ਪਤਾ ਤਾਂ ਲੈ ਲੂੰ ਵਿਚੋਲੇ ਤੋਂ ਵੀ, ਪਰ ਵਿਚੋਲਾ ਦਾ ਵਿਆਹ ਤੇ ਹੁੰਦਾ, ਉਦੋਂ ਬਾਅਦ ਤਾਂ ਵਿਚੋਲਾ ਕਾਹਦਾ ਹੋ ਗਿਆ।
ਹੂੰ ਤੂੰ ਮੇਰੀ ਗੱਲ ਸੁਣ ਯਾਰ, ਅੱਜ ਦੁਬਾਰੇ ਜਾ ਕੇ ਦੇਖ, ਜੇ ਨਾ ਤੇਰੀ ਕੋਈ ਗੱਲ ਬਣੀ ਫਿਰ ਤੂੰ ਮੈਨੂੰ ਦੱਸੇ ਫੋਨ ਤੇ।
ਚੱਲ ਠੀਕ ਆ, ਮੈਂ ਜਾਂਦਾ ਅੱਜ, ਠੀਕ ਆ, ਫੋਨ ਦੇ ਹੱਥ 'ਚ ਅੱਜ ਫੇਰ ਦੇਖਦਾ, ਹਲੇ ਕਿਹੜਾ ਜਾਣਾ, ਹਲੇ ਤਾਂ ਤਿੰਨ ਦਿਨ ਨਹੀਂ ਜਾਣਾ, ਤਿੰਨ ਦਿਨਾਂ ਬਾਅਦ ਮਿਲਣੀ ਕਰਕੇ ਮੇਰੀ ਮਾਂ ਪਿਓ ਕਹਿੰਦੇ ਵੀ ਨਾਲ ਹੀ ਮੋੜ ਦੇਵਾਂਗੇ ਆਪਾਂ।
ਹਾਂ ਹਾਂ ਹੂੰ ਹੂੰ ਆਦੇ ਮਾਂ ਪਿਓ ਉਹਨਾਂ ਦਾ ਦੱਸ ਨਹੀਂ ਕੰਜਰ ਦਿਆ।
ਕਿਵੇਂ ਨਾ ਐ ਤਾਂ ਮਕਾਨ ਨੂੰ ਦੱਸਦਾ, ਉਹਦਾ ਦਿਲ ਟੁੱਟ ਜੂ ਉਹਨਾਂ ਦਾ ਤਾਂ ਫਿਰ।
ਉਹ ਮੈਂ ਯਾਰ ਕੱਲੇ ਹੀ ਮੁੰਡਾ ਸੀ ਕੰਜ ਦਾ, ਮੈਂ ਤਾਂ ਗੱਲ
ਹੋਰ ਫਿਰ ਉਹੀ ਤਾਂ ਗੱਲ ਆ ਵੀ ਦਿਲ ਟੁੱਟ ਜੂ ਉਹਦਾ, ਪੋਤਾ ਪੋਤੀ ਦਾ ਮੂੰਹ ਦੇਖਣ ਨੂੰ ਫਿਰਦੇ ਵਿਆਹ ਹੋ ਗਏ।
ਹੁਣ ਯਾਰ ਇਹ ਨਾ ਮੈਂ ਆਦੀ ਘਰ ਵਾਲੀ ਨੂੰ ਵੀ ਭੇਜਦਾ, ਤੇਰੇ ਘਰ ਵਾਲੇ ਕੋਲ ਪੰਗਾ ਤੈਨੂੰ ਜਦੋਂ ਲਵੀ ਨਹੀਂ ਲਾਉਂਦੀ।
ਫਿਰ ਕੋਈ ਜਾਬਤਾ ਤਾਂ ਕਰਨਾ ਪਊ।
ਜਾਬ ਤਾਂ ਤੂੰ ਜਾ ਯਾਰ, ਇੱਥੇ ਮੈਂ ਮੈਨੂੰ ਫੋਨ ਲਾਈ ਅੱਜ ਵੀ ਨਾ ਲਵੇ
ਠੀਕ ਆ, ਚੱਲ ਮੈਂ ਚੱਲਦਾ ਤੇ ਮੈਨੂੰ ਦੱਸੀ ਫਿਰ।
ਕਾਲਜੋਗ ਆਇਆ ਪਿਆ ਜਮੀ ਯਾਰ, ਮਸਾਂ ਮਸਾਂ ਵਿਆਹ ਹੋਇਆ ਸੀ, ਦੋ ਢਾਈ ਕਿੱਲੇ ਵਾਹਣ ਹੈ, ਸਵਾਰ ਰਾਤੀ ਨਹੀਂ ਬਣੀ। ਇਹ 'ਚ ਵੀ ਨੁਕਸ ਹੋਊ ਕੰਜਰ ਦੇ ਇਹਦੇ ਚ, ਇਹ ਵੀ ਗੱਲ ਦੱਸਦਾ ਨਹੀਂ ਸਹੀ, ਮੈਨੂੰ ਲੁਕੋ ਰੱਖ ਗਿਆ, ਕੀ ਪਤਾ ਉਹਨੇ ਲਵੇ ਨਹੀਂ ਲਾਇਆ ਕਿ ਨਹੀਂ ਕੁਛ ਕਰਿਆ। ਚੱਲ ਬਿੜਕ ਲੈ ਇਹਨਾਂ ਦੇ ਘਰੇ ਜਾਣਾ ਪਊ ਮੈਨੂੰ ਇੱਕ ਦਿਨ।
ਹੋ ਬੱਬੂ ਬਾਈ, ਕਿੱਧਰ ਚੱਲਿਆ ਸੀ?
ਠੀਕ ਆ ਠੀਕ ਆ, ਮੈਂ ਤਾਂ ਇੱਧਰ ਜਾ ਕੇ ਆਉਂਦਾ ਸੀ ਤਾਰੀ ਦੇ ਘਰੇ।
ਅੱਛਾ, ਤੇ ਉਹ ਤੂੰ ਇੱਕ ਗੱਲ ਸੁਣੀ ਹੈ?
ਕੀ ਹੋਇਆ?
ਕਹਿੰਦੀ ਆ ਵੀ ਤਾਰੀ ਦਾ ਨਵਾਂ ਨਵਾਂ ਵਿਆਹ ਹੋਇਆ ਵੀ, ਸੁਹਾਗ ਰਾਤ ਜੀ ਪਤਾ ਨਹੀਂ ਕਿਵੇਂ ਐ ਜੀ ਉੜਦੀ ਉੜਦੀ ਗੱਲ ਜੀ।
ਹਾਂ, ਉਹ ਗੱਲ ਜੀ ਤਾਂ ਮੈਂ ਵੀ ਸੁਣੀ, ਕਹਿੰਦੇ ਲਵੇ ਨਹੀਂ ਲਾਇਆ ਰਾਤ ਯਾਰ,
ਹਾਂ ਹਾਂ, ਮੈਂ ਵੀ ਇਹੀ ਸੁਣਿਆ।
ਤੇ ਗਾਹਾਂ ਬੁੜੀਆਂ ਕੋਲ ਨਾ ਭਕਾਈ ਮਾਰਦੀ।
ਨਹੀਂ ਨਹੀਂ, ਮੈਂ ਤਾਂ ਕਿਸੇ ਲਵੇ ਨਹੀਂ ਦੱਸਦਾ।
ਤੇ ਮੈਂ ਘਰੇ ਜਾ ਕੇ ਨਾ ਮੈਂ ਬਿੜਕ ਲੈਣਾ, ਫਿਰ ਮੈਂ ਤੈਨੂੰ ਦੱਸੂਗਾ।
ਠੀਕ ਹੈ ਠੀਕ ਹੈ। ਅੱਛਾ।
ਕੀ ਪਤਾ ਕੀ ਚ ਨੁਕਸ ਹੈ ਯਾਰ।
ਹਾਂ, ਇਹ ਵੀ ਪੱਕਾ ਪਤਾ ਨਹੀਂ, ਤਾਰੀ ਜੀ ਹੋਵੇ ਆਪਾਂ ਉਹਨੂੰ ਦਿੰਦੀ ਆ।
ਤਾਰੀ ਜੋ ਆਪਾਂ ਅਗਲੀ ਬਗਾਨੀ ਧੀ ਨੂੰ ਕਹੀ ਜਾਈਏ।
ਹਾਂ, ਸਹੀ ਗੱਲ ਹੈ।
ਮੈਨੂੰ ਮਾੜਾ ਜਿਹਾ ਜਾਣਗੇ ਘਰੇ
ਬਸ ਠੀਕ ਹੈ, ਤੂੰ ਘਰੇ ਜਾ, ਮੈਨੂੰ ਦੱਸੀ ਫਿਰ।
ਹੈਂ, ਜੇ ਆਪਾਂ ਦੋਵੇਂ ਵਕਤ ਚਲੀ
ਦੱਸੀ ਮੈਨੂੰ। ਦੋਵੇਂ ਵਗ ਚੱਲਦੇ ਆ।
ਆ ਜਾ ਯਾਰ।
ਚਲੋ।
ਮੇਰੀ ਗੱਲ ਸੁਣ, ਇਹ ਤਾਂ ਕੰਮ ਮਾੜੀ ਹੋ ਗਿਆ ਯਾਰ, ਗਰੀਬ ਬੰਦਾ ਸੀ ਯਾਰ।
ਹਾਂ। ਮਾੜਾ ਤਾਂ ਹੋਈ ਗਿਆ ਬਸ। ਹਾਂ, ਸਾਰਾ ਭਾਂਦਾ ਉਹ ਖਰਚਾ ਕਰਿਆ ਇੰਨਾ, ਤੇ ਆ ਨਹੀਂ ਖਰਚਾ ਵੀ ਆਪਦੇ ਕੋਲੋਂ ਕਰਿਆ ਕਹਿੰਦੇ ਨੇ।
ਹੂੰ। ਘਰੇ ਤਾਂ ਕੱਲੀ ਬੈਠੀ ਹੈ।
ਜੱਸੀ।
ਹਾਂ, ਬੈਠੀ ਤਾਂ ਕੱਲੀ ਆ, ਮੇਰੀ ਗੱਲ ਤਾਂ ਸੁਣ, ਕਿਤੇ ਮੇਰੇ ਵਾਲੀ ਵੀ ਨਾ ਛਿੱਤਰ ਚੱਕ ਲੈ ਕਦੇ ਮੇਰੇ ਜਾਂਦੇ ਨੂੰ।
ਹਾਂ ਹਾਂ,
ਤੂੰ ਪਤਾ ਲੈ ਮੈਨੂੰ ਦੱਸ।
ਉਹ ਇੰਨਾ ਨਹੀਂ ਜਨਾਨੀ ਦੇ ਥੱਲੇ ਲੱਗਦਾ ਹੁੰਦਾ।
ਨਹੀਂ ਨਹੀਂ, ਮੇਰੇ ਵਾਲੇ ਦਾ ਸੁਭਾਅ ਭੈੜਾ ਹੀ ਹੈ।
ਤੇ ਯਾਰ ਮੈਂ ਜਾ ਕੇ ਆਉਣਾ,
ਤੂੰ ਕੱਲਾ ਜਾ ਕੇ ਆ, ਤੂੰ ਮੈਨੂੰ ਦੱਸੀ ਫਿਰ ਜ਼ਰੂਰ।
ਸਵਾਦ ਲੈਣ ਨੂੰ ਤਾਂ ਕੰਜ ਤਾਂ ਤੁਸੀਂ ਮੂਹਰੇ ਰਹਿੰਦੇ ਹੋ, ਜਾਣ ਨਾਲ ਕੀ ਲੋੜ ਆ?
ਫਿਰ ਜਾਣਨਾ ਤੈਨੂੰ ਪਤਾ, ਜੇ ਪਤਾ ਲੱਗਾ ਕਰੇ ਐਵੇਂ ਉਹ ਮੇਰਾ ਵੀ ਛੱਟਾ ਬੰਨਾ ਜੋ।
ਚੱਲ ਮੈਂ ਜਾ ਕੇ ਆਉਣਾ।
ਚੱਲ ਤੂੰ ਜਾ।
ਓ ਤਾਰੀ,
ਉਹ ਤਾਂ ਹੈ ਨਹੀਂ ਜੀ।
ਹੋਰ ਭਾਈ
ਠੀਕ ਹੈ ਜੀ, ਤੁਸੀਂ ਦੱਸੋ।
ਮਾੜੇ ਅੰਦਰ ਆ ਜਾਓ, ਗੱਲ ਕਰਨੀ ਸੀ
ਕੀ ਗੱਲ ਕਰਨੀ ਹੈ ਜੀ?
ਕੋਈ ਗੱਲ ਹੈ ਜੀ, ਆ ਜਾਓ।